Punbus ਦੇ ਕੱਚੇ ਕਰਮਚਾਰੀਆਂ ਦੀ ਤਨਖਾਹ ਦੇ ਵਿੱਚ ਵਾਧਾ ਕੀਤਾ ਗਿਆ ਹੈ। ਪੰਜਾਬ ਸਰਕਾਰ ਨੇ ਵੱਡਾ ਫੈਸਲਾ ਲੈਂਦੇ ਹੋਏ ਪਨਬਸ ਦੇ ਆਊਟਸੋਰਸ ਤੇ ਕੰਮ ਕਰ ਰਹੇ ਕਰਮਚਾਰੀਆਂ ਦੀ ਤਨਖਾਹ ਦੇ ਵਿੱਚ 5% ਵਾਧਾ ਕੀਤਾ ਹੈ। 1 ਨਵੰਬਰ 2024 ਤੱਕ 1 ਸਾਲ ਪੂਰਾ ਕਰ ਚੁੱਕੇ ਕਰਮਚਾਰੀਆਂ ਨੂੰ ਇਸ ਦਾ ਫਾਇਦਾ ਮਿਲੇਗਾ। ਆਊਟਸੋਰਸ ਤੇ ਕੰਮ ਕਰ ਰਹੇ ਕਰਮਚਾਰੀਆਂ ਦੀ ਤਨਖਾਹ 5% ਵਧਾ ਦਿੱਤੀ ਗਈ ਹੈ। ਪੰਜਾਬ ਸਰਕਾਰ ਨੇ punbus ਦੇ ਕੱਚੇ ਕਰਮਚਾਰੀਆਂ ਨੂੰ ਇਹ ਤੋਹਫਾ ਦਿੱਤਾ ਹੈ। ਬੁੱਧਵਾਰ ਨੂੰ ਕੱਚੇ ਕਾਮਿਆਂ ਦੀ ਮੀਟਿੰਗ ਪੰਜਾਬ ਸਰਕਾਰ ਦੇ ਨਾਲ ਹੋਈ ਸੀ। punbus ਦੇ ਕੱਚੇ ਕਰਮਚਾਰੀਆਂ ਦੇ ਵੱਲੋਂ ਬੀਤੇ ਦਿਨੀ ਪੰਜਾਬ ਭਰ ਦੇ ਵਿੱਚ ਹੜਤਾਲ ਕੀਤੀ ਗਈ ਸੀ, ਜਿਸ ਦੇ ਕਰਕੇ ਯਾਤਰੀਆਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਸੀ। ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਦੇ ਵੱਲੋਂ ਫੈਸਲਾ ਲੈਂਦੇ ਹੋਏ ਇਹਨਾਂ ਕਰਮਚਾਰੀਆਂ ਦੀ ਤਨਖਾਹ ਦੇ ਵਿੱਚ 5% ਦਾ ਵਾਧਾ ਕਰ ਦਿੱਤਾ ਹੈ। punbus ਦੇ ਕੱਚੇ ਕਰਮਚਾਰੀਆਂ ਦੇ ਯੂਨੀਅਨ ਦੇ ਆਰਗੇਨਾਈਜ਼ਰ ਕਮਲ ਇਸ ਵਕਤ ਸਾਡੇ ਨਾਲ ਜੁੜ ਚੁੱਕੇ ਨੇ। ਕਮਲ ਤੋਂ ਜਾਣਕਾਰੀ ਲੈਂਦੇ ਹਾਂ ਕਿ ਇਸ 5% ਜੋ ਤਨਖਾਹ ਵਧਾਈ ਗਈ ਹੈ, ਇਸ ਦਾ ਕਿੰਨਾ ਕੁ ਫਾਇਦਾ ਕਰਮਚਾਰੀਆਂ ਨੂੰ ਮਿਲੇਗਾ।
5% ਵਧਾਈ ਹੈ। ਇਹ 5% ਪਿਛਲੀ ਸਰਕਾਰ ਨੇ ਵਾਅਦਾ ਦਿੱਤਾ ਸੀ ਸਾਨੂੰ ਐਗਰੀਮੈਂਟ ਦੇ ਤੌਰ ਤੇ, ਪਰ ਇਹ ਵਾਅਦਾ ਨਵੇਂ ਬੰਦਿਆਂ ਤੇ ਲਾਗੂ ਨਹੀਂ ਹੋਇਆ ਸੀ, ਜਿਹੜੀ ਨਵੀਂ ਭਰਤੀ ਹੋਈ ਹੈ ਇਸ ਸਰਕਾਰ ਵੇਲੇ ਆਊਟਸੋਰਸਿੰਗ ਵਾਲੀ, ਤੇ ਉਹਦੇ ਚ ਵਾਅਦਾ ਇਕੱਲਾ ਉਹਨਾਂ ਬੰਦਿਆਂ ਤੇ ਲਾਗੂ ਕੀਤਾ, ਜਿਹੜੇ ਪੁਰਾਣੇ ਬੰਦੇ ਉਹਨਾਂ ਤੇ ਪਹਿਲਾਂ ਹੀ ਲਾਗੂ ਹੈਗਾ ਸੀਗਾ ਜੀ ਇਹ।
ਕਹਿਣ ਦਾ ਭਾਵ ਇਹ ਹੈ ਕਿ ਸਰਕਾਰ ਨੇ ਜੋ ਇਹ ਫੈਸਲਾ ਲਿਆ ਹੈ, ਇਹਦੇ ਨਾਲ ਬਹੁਤੇ ਕਰਮਚਾਰੀਆਂ ਦਾ ਫਾਇਦਾ ਨਹੀਂ ਹੋਏਗਾ।
ਨਹੀਂ, ਇਕੱਲੇ ਜਿਹੜੇ ਹੁਣ ਨਵੇਂ ਭਰਤੀ ਹੋਏ 200-300 ਬੰਦੇ ਹੋਏ ਹੈ, ਜਾਂ ਜਿਵੇਂ PRTC 'ਚ ਭਰਤੀ ਹੋਏ ਹੈ ਨਵੀਂ, ਉਹਨਾਂ ਨੂੰ ਫਾਇਦਾ ਮਿਲੂ ਇਕੱਲੇ 5% ਦਾ। ਹੋਰ ਪੁਰਾਣੇ ਵਰਕਰ ਨੂੰ ਕਿਸੇ ਨੂੰ ਕੋਈ ਫਾਇਦਾ ਨਹੀਂ, ਪੁਰਾਣੇ ਨੂੰ ਕੁਝ ਨਹੀਂ ਮਿਲਿਆ ਉਹਦੇ 'ਚ।
ਪੁਰਾਣੇ ਵਰਕਰਾਂ ਦੀਆਂ, ਪੁਰਾਣੇ ਕਰਮਚਾਰੀਆਂ ਦੀਆਂ ਮੰਗਾਂ ਉਵੇਂ ਦੀਆਂ ਉਵੇਂ ਬਰਕਰਾਰ ਨੇ। ਸਰਕਾਰ ਦੇ ਨਾਲ ਤੁਹਾਡੀ ਲਾਸਟ ਮੀਟਿੰਗ ਜੋ ਹੋਈ ਆ, ਉਸ ਦੇ ਵਿੱਚ ਕੀ ਕੀ ਸਰਕਾਰ ਨੇ ਮੰਨੇ ਹੈ?
ਅਜੇ ਤੱਕ ਤਾਂ ਇਹਨਾਂ ਨੇ ਇਕੱਲਾ ਇਹੀ ਭਰੋਸਾ ਹੀ ਦਿੱਤਾ ਹੈ ਵੀ ਜਿਹੜਾ ਤੁਹਾਡੀ ਪਾਲਿਸੀ ਆ ਤੁਹਾਡੀ ਵੱਖਰੀ ਬਣਾਈ ਜਾਊਗੀ, ਤੁਹਾਡੇ ਮੁਤਾਬਕ ਬਣਾਈ ਜਾਊਗੀ ਤਾਂ ਕਿ ਲੋਕਾਂ ਨੂੰ ਕੁਝ ਮਿਲ ਸਕੇ। ਜਿਵੇਂ ਇਹਨਾਂ ਨੇ ਪੁਰਾਣੀ ਪਾਲਿਸੀ ਬਣਾਈ ਸੀ, ਉਹਦੇ 'ਚ ਕੀ ਸੀ, ਇਹਨਾਂ ਨੇ ਇਕੱਲਾ ਅਗਰ 2 ਸਾਲ ਦਾ ਘਾਟਾ ਕੀਤਾ ਸੀ, ਜਿਹੜੇ 10 ਸਾਲ ਦੇ ਇਹ 8 ਸਾਲ ਦੇ ਪੱਕੇ ਕਰਨੇ ਸੀ, ਪਰ ਕਰਨੇ ਉਹ ਸੀਗੇ ਪਾਣ ਵਾਸਤੇ, ਜਿੱਥੇ ਜਿਹੜੀ ਤਨਖਾਹ ਤੇ ਕੰਮ ਕਰ ਰਹੇ ਸੀ ਉਸੇ ਤੇ ਕਰਨੇ ਸੀਗੇ। ਕੋਈ ਉਹਨਾਂ ਨੂੰ ਤਰੱਕੀ ਨਹੀਂ ਮਿਲਣੀ ਸੀ, ਕੋਈ ਉਹਨਾਂ ਨੂੰ ਕੋਈ ਐਗਰੀਮੈਂਟ ਨਹੀਂ ਖਾਸ ਮਿਲਣੀ ਸੀ, ਐਗਰੀਮੈਂਟ 5% ਦੀ ਬਜਾਏ 3% ਲੱਗਣੀ ਸੀਗੀ, ਤੇ ਉਹਦਾ ਕੋਈ ਬੈਨੀਫਿਟ ਨਹੀਂ ਸੀ, ਨਾ ਹੀ ਉਹਨਾਂ ਦੀ ਨੌਕਰੀ ਸੇਫ ਸੀ, ਨਾ ਹੀ ਉਹ ਸੇਫ ਸੀ, ਨਾ ਹੀ ਉਹਨਾਂ ਦਾ ਪਰਿਵਾਰ ਚੱਲਦਾ ਸੀ। ਤੇ ਇਸ ਕਰਕੇ ਅਸੀਂ ਰੌਲਾ ਪਾ ਰਹੇ ਸੀ ਜੀ, ਰੋਡ ਵਿੱਚ ਪੱਕੇ ਕਰਨ ਦੀ ਮੰਗ ਕੀਤੀ ਸੀ। ਹੁਣ ਨਵੀਂ ਪਾਲਿਸੀ ਜਿਹੜੀ ਬਣਾਉਣ ਦੇ ਥਰੂ ਉਹਦੇ ਵਿੱਚ ਇਹ ਭਰੋਸਾ ਦਿੱਤਾ ਉਹਨਾਂ ਨੇ, ਰੋਡ ਵਿੱਚ ਪੱਕੇ ਕਰਾਂਗੇ ਤੁਹਾਨੂੰ, ਤੇ ਜਿਹੜੇ ਆਊਟਸੋਰਸਿੰਗ ਸਟਾਫ ਨੂੰ ਕੰਟਰੈਕਟ ਕਰਕੇ ਪੱਕੇ ਕਰਾਂਗੇ। ਆਹੀ ਇਹਦੇ ਖਾਸ ਹੈ।
ਹੁਣ ਸਰਕਾਰ ਦੇ ਨਾਲ ਤੁਹਾਡੀ ਅਗਲੀ ਮੀਟਿੰਗ ਕਦੋਂ ਹੋਣ ਜਾ ਰਹੀ ਹੈ?
ਅਗਲੀ ਮੀਟਿੰਗ 3 ਫਰਵਰੀ ਦੀ ਹੈ। 25 ਨੂੰ ਉਹਨਾਂ ਨੇ ਇਕੱਲਾ ਜਿਹੜੇ ਪਾਲਿਸੀ ਮੈਟਰ ਤੇ ਗੱਲ ਕਰਨੀ ਹੈ ਕਿ ਐਡਵੋਕੇਟ ਜਨਰਲ ਨਾਲ, ਉਸ ਤੋਂ ਬਾਅਦ ਆਪਾਂ 3 ਦੀ ਮੀਟਿੰਗ ਫਿਰ ਦਿੱਤੀ ਇਹਨਾਂ ਨੂੰ।
ਤੁਹਾਡੀਆਂ ਮੁੱਖ ਮੰਗਾਂ ਕੀ ਨੇ ਸਰਕਾਰ ਕੋਲੋਂ?
ਮੁੱਖ ਮੰਗ ਜੀ ਇੱਕੋ ਹੀ ਹੈ ਵੀ ਇੱਕ ਹੀ ਹੋ ਜਾਏ ਸਾਰਾ ਕੁਝ ਹੱਲ ਹੋ ਜਾਂਦਾ ਜੀ, ਸਾਨੂੰ ਪੱਕੇ ਕਰਨ ਦੀ, ਕਿਉਂਕਿ ਮੈਨੂੰ ਖੁਦ ਨੂੰ ਅੱਜ 17 ਸਾਲ ਹੋ ਗਏ ਜੀ ਡਿਊਟੀ ਕਰਦੇ ਨੂੰ, ਜਿੰਦੇ ਵਿੱਚ 3-4 ਵਾਰੀ ਤਾਂ ਸਾਡੇ ਟੈਸਟ ਹੋ ਚੁੱਕੇ ਆ।
ਜੀ।
2014 ਚ ਹੋਇਆ ਸੀ ਟੈਸਟ, ਲਿਖਤੀ ਟੈਸਟ ਵੀ ਹੋਇਆ ਸੀ ਯੂਨੀਵਰਸਿਟੀ ਥਰੂ ਤੇ ਪ੍ਰੈਕਟੀਕਲ ਟੈਸਟ ਵੀ ਮਊਆਂ ਨੇ ਹੋਇਆ ਸੀਗਾ।
ਜੀ
ਸਭ ਕੁਝ ਪਾਸ ਹੋਣ ਤੋਂ ਬਾਅਦ ਵੀ ਕੱਲੀ ਮੈਨੇਜਮੈਂਟ ਨੇ ਇਹ ਗੜਬੜ ਕੀਤੀ। ਮੈਨੇਜਮੈਂਟ ਨੇ ਜਿਹੜੇ ਪੈਸੇ ਲੈ ਕੇ ਬਾਹਰੋਂ ਭਰਤੀ ਕਰ ਲਈ ਸੀ, ਨਵੇਂ ਬੰਦੇ ਰੱਖ ਲਏ ਗਏ ਸੀ, ਪੁਰਾਣੇ ਬੰਦੇ ਰਹਿ ਗਏ ਸੀ ਉਹਦੇ ਚ ਵੀ।
ਜੀ।
ਤੇ ਉਹਨਾਂ ਨੂੰ ਹੁਣ ਅਜੇ ਤੱਕ ਫਿਰ ਇਹ ਸਰਕਾਰ ਕਹਿ ਰਹੀ ਸੀ ਵੀ ਟੈਸਟ ਦਿਓ ਤੁਸੀਂ। ਉਹ ਸਾਡੇ ਜਿਹੜੀ ਸਰਕਾਰ ਬਣੀ ਉਹ ਤਾਂ ਨਵੀਂ ਹੈ ਮੰਤਰੀ, ਪਰ ਅਸੀਂ ਤਾਂ ਪੁਰਾਣੇ ਹੈ, ਮੈਨੇਜਮੈਂਟ ਵੀ ਪੁਰਾਣੀ ਹੈ।
ਜੀ ਜੀ।
ਉਹ ਮੰਤਰੀ ਇਹਨੂੰ ਸਰਕਾਰਾਂ ਨੂੰ ਗੁੰਮਰਾਹ ਕਰ ਦਿੰਦੇ ਜਾਣਬੁੱਝ ਕੇ, ਜਦੋਂ ਕਿ ਸਾਡੀ ਭਰਤੀ ਲੀਗਲ ਹੈ, ਇਹ ਕਲੀਅਰ ਮੈਨੇਜਮੈਂਟ ਨੇ ਕਰਦਾ ਜੀ।
ਜੀ।
ਕਿਉਂਕਿ ਮੈਨੇਜਮੈਂਟ ਪਹਿਲਾਂ ਆਪ ਭਰਤੀ ਕਰਦੀ ਹੁੰਦੀ ਸੀ 2007 ਤੋਂ ਲੈ ਕੇ ਇਹਨਾਂ ਨੇ ਆ 16 ਤੱਕ ਇਹਨਾਂ ਨੇ ਆਪ ਭਰਤੀ ਕੀਤੀ ਸਾਰੀ ਮੈਨੇਜਮੈਂਟ ਨੇ। ਤੇ ਆ ਜਿਹੜੀ ਹੁਣ ਤੁਸੀਂ ਦੇਖੀ ਉਹ ਭਰਤੀ ਪਿੱਛੇ ਜਿਹੇ ਆਈ ਸੀ ਠੇਕੇਦਾਰ ਦੀ, ਉਹਦੇ 'ਚ ਪ੍ਰਾਈਵੇਟ ਠੇਕੇਦਾਰ ਹੀ ਭਰਤੀ ਕਰ ਰਿਹਾ ਸੀ, ਪ੍ਰਾਈਵੇਟ ਹੀ ਬੱਸ ਸੀ ਤੇ ਲੋਕ ਪ੍ਰਾਈਵੇਟ ਬੰਦੇ ਕੋਲੇ ਭਰਤੀ ਹੋ ਰਹੀ ਸੀ।
ਜੀ। ਜੀ।
ਇਸ ਤੋਂ ਇਹਨਾਂ ਸਪਸ਼ਟ ਕਰਦਾ ਵੀ ਜਿਹੜੀ ਪਹਿਲੀ ਭਰਤੀ ਸੀਗੀਆਂ ਉਹ ਚਾਹੇ ਆਊਟਸੋਰਸਿੰਗ ਸੀ, ਕੰਟਰੈਕਟ ਦੀ, ਉਹ ਦੋਨੇ ਲੀਗਲ ਭਰਤੀਆਂ ਸੀਗੀਆਂ। ਸਰਕਾਰ ਨੇ ਜਾਣ ਕੇ ਮੈਨੇਜਮੈਂਟ ਨੇ ਸਰਕਾਰ ਨੂੰ ਗੁੰਮਰਾਹ ਕੀਤਾ ਤੇ ਜਾਣਬੁੱਝ ਕੇ ਲੜਾਈ ਪਵਾਈ ਹੋਈ ਹੈ, ਜਾਣਬੁੱਝ ਕੇ ਨੁਕਸਾਨ ਕਰਾ ਰਹੀ ਹੈ।
ਜੀ।
ਪੱਕੇ ਸਾਰੇ ਹੋ ਸਕਦੇ ਆ, ਕੋਈ ਦਿੱਕਤ ਨਹੀਂ, ਕਿਉਂਕਿ ਪਨਬਸ ਤੇ PRTC ਜੀ ਇੱਕ BOD ਬਣੀ ਹੋਈ ਹੈ ਜਿਹੜੀ ਮੁੱਖ ਮੰਤਰੀ ਦੇ ਫੈਸਲੇ ਨੂੰ ਵੀ ਰਿਜੈਕਟ ਕਰ ਸਕਦੀ ਹੈ। ਉਹ BOD ਚਾਹਵੇ ਤੇ ਕੱਲ ਨੂੰ ਇੱਕ ਮਤਾ ਹੀ ਪਾਉਣਾ ਵੀ ਵਾਰੀ ਵਾਰੀ ਹੜਤਾਲਾਂ ਜ਼ਿਆਦਾ ਕਰਕੇ ਲੋਕ ਖਰਾਬ ਹੁੰਦੇ ਆ, ਵਿੱਤੀ ਨੁਕਸਾਨ ਹੁੰਦਾ। ਇਸ ਕਰਕੇ ਅਸੀਂ ਇਸ ਸਟਾਫ ਨੂੰ ਆਪਦੇ ਲਈ ਪੱਕੇ ਕਰਦੇ ਹਾਂ ਤਾਂ ਕਿ ਸਾਡੇ ਡਿਪਾਰਟਮੈਂਟ ਵਿਵਸਥਾ 'ਚ ਕੋਈ ਨੁਕਸਾਨ ਨਾ ਹੋਵੇ। ਇੰਨੀ ਗੱਲ ਲਿਖ ਕੇ ਪੱਕੇ ਕਰ ਸਕਦੇ ਸਾਰੇ ਸਾਰੇ ਬੰਦਿਆਂ ਨੂੰ, ਪਰ ਜਾਣਬੁੱਝ ਕੇ ਸਰਕਾਰਾਂ ਨੂੰ, ਮੈਨੇਜਮੈਂਟ ਸਰਕਾਰ ਨੂੰ ਤੇ ਲੋਕਾਂ ਨੂੰ ਖਰਾਬ ਕਰਦੇ ਆ, ਜਾਣਬੁੱਝ ਕੇ ਪੱਕੇ ਨਹੀਂ ਕੀਤੇ ਜਾ ਰਹੇ।
ਜੀ।
ਹੋਰ ਕੋਈ ਰੋਲਾ ਨਹੀਂ ਇਹਦੇ 'ਚ। ਬਸ ਇਹੀ ਭਰੋਸਾ ਦਿੱਤਾ ਵੀ ਜਿਹੜਾ ਆਪਣਾ ਪੱਕੇ ਕਰਾਂਗੇ ਅਸੀਂ, ਉਹਦੀ ਪਾਲਿਸੀ ਲਿਆ ਰਹੇ ਆ ਤੇ ਜਿਹੜੇ ਆਊਟਸੋਰਸਿੰਗ ਵਾਲੇ ਬੰਦੇ ਉਹਨਾਂ ਦਾ ਕੰਟਰੈਕਟ ਤੇ ਲੈਵਾਂਗੇ। ਪਰ ਕੀ ਲੈ ਕੇ ਆਉਂਦੇ ਇਹ ਆਪਾਂ ਨੂੰ 3 ਤਰੀਕ ਨੂੰ ਕਲੀਅਰ ਹੋਊਗਾ ਵੀ ਕੀ ਲੈ ਕੇ ਆਏ ਕੀ ਨਹੀਂ।
ਸਰਕਾਰ ਨੇ ਵਾਅਦਾ ਕੀਤਾ ਸੀ ਕਿ ਕੱਚੇ ਕਰਮਚਾਰੀਆਂ ਨੂੰ ਪੱਕੇ ਕੀਤਾ ਜਾਊਗਾ। ਇਸ ਸਰਕਾਰ ਨੂੰ 3 ਸਾਲ ਕਿਉਂ ਲੱਗ ਗਏ, ਤੁਹਾਨੂੰ ਕੀ ਲੱਗਦਾ ਹੈ?
ਹਾਂਜੀ, ਦੇਖੋ ਜੀ, ਕੁਛ ਨਹੀਂ, ਇੱਕ ਤਾਂ ਸਰਕਾਰ ਜਿਹੜੇ ਮੰਤਰੀ ਬਣੇ ਸਾਰੇ ਨਵੇਂ ਸੀਗੇ, ਜਿਹੜੇ IAS PCS ਅਫਸਰ ਸੀ ਪੁਰਾਣੇ ਸੀ, ਮੈਨੇਜਮੈਂਟ ਸਾਰੀ ਪੁਰਾਣੀ ਸੀ। ਉਹਨਾਂ ਨੂੰ ਪਤਾ ਸੀ ਵੀ ਉਹਨਾਂ ਨੇ ਖਾਣ ਦਾ ਸਿਸਟਮ ਬੰਦ ਹੋ ਰਿਹਾ, ਇਮਾਨਦਾਰੀ ਨਾਲ ਕੰਮ ਕਰਨਾ ਚਾਹੁੰਦੀ ਸਰਕਾਰ, ਤੇ ਉਹ ਸਰਕਾਰ ਨੇ ਆਪਦੇ ਆਪ ਹੀ ਸਾਰੇ ਮੰਤਰੀਆਂ ਨੂੰ ਉਲਝਾ ਤਾ, ਕਿਸੇ ਨੂੰ ਕੋਈ ਸਹੀ ਰਸਤੇ ਗਾਈਡ ਹੀ ਨਹੀਂ ਕੀਤਾ ਗਿਆ ਵੀ ਇਸ ਤਰ੍ਹਾਂ ਆਪਾਂ ਇਹ ਹੱਲ ਕਰ ਸਕਦੇ ਹਾਂ। ਤੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਵਾਅਦੇ ਕੀਤੇ ਸੀ, ਪਤਾ ਨਹੀਂ ਆਪਸੀ ਇਹਨਾਂ ਨੂੰ ਤਾਲਮੇਲ ਹੈ ਨਹੀਂਗਾ ਸੈਂਟਰ ਨਾਲ, ਤੇ ਜਾਣਬੁੱਝ ਕੇ ਗੁੰਮਰਾਹ ਕਰਕੇ ਇਹਨਾਂ ਨੁਕਸਾਨ ਕਰਾਇਆ ਜਾ ਰਿਹਾ, ਸਰਕਾਰ ਦੀ ਬਦਨਾਮੀ ਕਰਾਈ ਜਾ ਰਹੀ ਹੈ ਕਿ ਭਵਿੱਖ ਸਰਕਾਰ ਨਾ ਬਣੇ ਜਿਹੜਾ ਹਾਲਾਤ ਨੇ।
ਕੁੱਲ ਮਿਲਾ ਕੇ ਇਹ ਕਹਿਣਾ ਚਾਹਾਂਗੇ ਕਿ ਜੋ ਅੱਜ 5% ਦਾ ਜੋ ਵਾਧਾ ਕੀਤਾ ਗਿਆ ਹੈ ਤਨਖਾਹਾਂ ਦੇ ਵਿੱਚ, ਉਸ ਦੇ ਨਾਲ ਕਰਮਚਾਰੀ ਖੁਸ਼ ਹੈ ਜਾਂ ਨਹੀਂ?
ਨਹੀਂ ਜੀ, ਕਿਉਂਕਿ ਐ ਨਾ ਪੁਰਾਣਿਆਂ ਤੋਂ ਕੁਝ ਵੀ ਦਿੱਤਾ ਸਰਕਾਰ ਨੇ, ਨਵਿਆਂ ਨੂੰ ਜ਼ਰੂਰ ਖੁਸ਼ੀ ਹੈ। ਜਿਹੜੇ ਕੋਈ 200-400 ਬੰਦੇ ਨਵੇਂ ਭਰਤੀ ਹੋਏ ਸੀ ਉਹਨਾਂ ਨੂੰ ਜ਼ਰੂਰ ਖੁਸ਼ੀ ਹੈ, ਪਰ ਖੁਸ਼ੀ ਕੀ ਉਹਨਾਂ ਦੀ ਤਨਖਾਹ ਹੋਈ ਜੀ 12,000 ਤੇ 9,000 ਸੀਗੀ, ਜੇ 1000 ਵੱਧ ਗਿਆ ਤਾਂ 13 ਹੋ ਜੂਗੀ।
ਜੀ।
ਤੇ ਜਿਹੜੇ ਬੰਦਿਆਂ ਦੀ ਜਿਹੜੇ ਪੁਰਾਣੇ ਸੀ ਅੱਜ 15 ਸਾਲ 17 ਸਾਲ ਤੋਂ ਕੰਮ ਕਰ ਰਹੇ ਸੀ, ਉਹਨਾਂ ਤੱਕ ਰੁਪਏ ਦਾ ਵੀ ਵਾਧਾ ਨਹੀਂ ਮਿਲਿਆ ਇਸ ਚੀਜ਼ ਨਾਲ। ਉਹ ਤਾਂ ਉੱਥੇ ਹੀ ਖੜੇ ਨਾ ਜੀ, ਨਾ ਤਾਂ ਤਨਖਾਹ 'ਚ ਵਾਧਾ ਮਿਲਿਆ ਨਾ ਪੱਕੇ ਹੋ ਰਹੇ, ਉਹਨਾਂ ਨੂੰ ਕੁਝ ਨਹੀਂ ਮਿਲਿਆ। ਬਸ ਇਹ ਕੋਈ 5-400 ਬੰਦਾ ਖੁਸ਼ ਹੋਊਗਾ, ਉਹ ਵੀ ਜੇ ਉਹਨਾਂ ਨੂੰ ਦੇ ਦੇਣਗੇ ਤਾਂ। ਹਾਂ।
ਬਹੁਤ ਬਹੁਤ ਧੰਨਵਾਦ ਜੀ ABP Sanjha ਦੇ ਨਾਲ ਗੱਲਬਾਤ ਕਰਨ ਦੇ ਲਈ।